ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਅੱਜ ਸ਼੍ਰੋਮਣੀ ਕਮੇਟੀ ਨੇ ਲਿਆ ਮੈਂ ਸਮਝਦਾ ਕਿ ਅੱਜ ਇੱਕ ਕਾਲਾ ਇਤਿਹਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਕਿਉਂਕਿ ਇਹ ਸਿੱਧੀ ਤੌਰ ਤੇ ਪਤਾ ਚੱਲ ਰਿਹਾ ਹੈ ਕਿ ਇਹ 2 ਦਸੰਬਰ ਦਾ ਜਿਹੜਾ ਫੈਸਲਾ ਸੀ ਇਸ ਉਸ ਫੈਸਲੇ ਦੀ ਸਿੱਧਾ ਬਦਲਾਖੋਰੀ ਕੀਤੀ ਗਈ ਹੈ ਉਸ ਫੈਸਲੇ ਦਾ ਬਦਲਾ ਲਿਆ ਗਿਆ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਜਿਹੜਾ ਮੋਤਲ ਕਰਨ ਦਾ ਜਿਹੜਾ ਫੈਸਲਾ ਲਿਆ ਮੈਨੂੰ ਸਮਝਦਾ ਕਿ ਅੱਜ ਪੂਰੀ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ ਜਾਗਣ ਦੀ ਲੋੜ ਹੈ ਔਰ ਜਥੇਦਾਰਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਅੱਜ ਜਿਹੜਾ ਫੈਸਲਾ 2 ਦਸੰਬਰ ਨੂੰ ਜਥੇਦਾਰ ਸਾਹਿਬ ਉਹਨਾਂ ਨੇ ਲਿਆ ਔਰ ਉਸ ਫੈਸਲੇ ਲਈ ਬਦਲਾਖੋਰੀ ਦੀ ਐਫਓਜੀ ਨੀਤੀ ਤੱਕ ਚਲੇ ਜਾਣਗੇ ਇਹ ਕੋਈ ਸੋਚ ਵੀ ਨਹੀਂ ਸਕਦਾ ਸੀ ਔਰ ਅੱਜ ਅਗਰ ਕੌਮ ਜਿਹੜੀ ਹੈ ਉਹ ਸਿੰਘ ਸਾਹਿਬ ਦੇ ਨਾਲ ਨਾ ਖੜੀ ਹੋਈ ਸਾਰੇ ਜਥੇਦਾਰਾਂ ਦੇ ਨਾਲ ਨਾ ਖੜੀ ਹੋਈ ਇਹ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸੰਗਤਾਂ ਦੀ ਆਸਥਾ ਹੈ ਜਿੰਨੂੰ ਅਸੀਂ ਆਪਣਾ ਪ੍ਰਭੂ ਸੱਤਾ ਦਾ ਕੇਂਦਰ ਕਹਿੰਦੇ ਆ ਇਹ ਆਸਥਾ ਜਿਹੜੀ ਹੈ ਤੋੜਤੀ ਜਾਏਗੀ ਅਸੀਂ ਅੱਜ ਬੜੇ ਭਰੇ ਦਿਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਗੱਲ ਦਾ ਉੱਤੇ ਸੰਗਿਆਨ ਲਿਆ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਖੋਰੀ ਦੀ ਅਜ ਰਾਜਨੀਤੀ ਸ਼ੁਰੂ ਕੀਤੀ ਗਈ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਹੈ ਜਿਹਦਾ ਕੋਈ ਮੈਂ ਸਮਝਦਾ ਕਿ ਲੋੜ ਨਹੀਂ ਸੀ ਔਰ ਇਹ ਉਸ ਬਦਲੇ ਨੂੰ ਲੈਂਦੇ ਹੋਏ ਆਪਣੇ ਹਾਈ ਕਮਾਂਡ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਿਹੜਾ ਅੱਜ ਫੈਸਲਾ ਲਿਆ ਇਹ ਬਹੁਤ ਹੀ ਮੰਦ ਭਾਗ ਹੈ ਕੀ ਲੱਗਦਾ ਕਿ ਬਾਰ ਬਾਰ ਹੁਕਮਾਂ ਦੀ ਉਲੰਘਣਾ ਕੀਤੀ ਹੈ ਥੱਲੇ ਕਰ ਲਓ ਮਾਈਕ ਥੋੜੇ ਦੇਖੋ ਇਹ ਤੇ जग जाहीर ਹੈ ਕਿ ਜਿਹੜੇ ਹੁਕਮ 2 ਦਸੰਬਰ ਨੂੰ ਕੀਤੇ ਗਏ ਉਹਦੇ ਉੱਤੇ ਇੱਕ ਵੀ ਹੁਕਮ ਦੇ ਹੁਕਮ ਤੇ ਪੈਰਾਂ ਨਹੀਂ ਦਿੱਤਾ ਗਿਆ ਲਗਾਤਾਰ ਸਿੰਸਾਬਾ ਬਲੋਗ ਗੱਲਾਂ ਨੂੰ ਰੋਕਿਆ ਵੀ ਜਾ ਰਿਹਾ ਸੀ ਕੌਮ ਦੀ ਵੱਡੀ ਜਥੇਬੰਦੀ ਹੋਣ ਦੇ ਨਾਤੇ ਅਕਾਲੀ ਦਲ ਦੇ ਪ੍ਰਧਾਨਾਂ ਨੂੰ ਉਹਨਾਂ ਦੇ ਪ੍ਰਬੰਧਕਾਂ ਨੂੰ ਬਾਰ-ਬਾਰ ਮੌਕੇ ਦਿੱਤੇ ਜਾ ਰਹੇ ਸੀ ਕਿ ਸ਼ਾਇਦ ਆਪਣੀ ਗਲਤੀ ਨੂੰ ਸੁਧਾਰ ਲੈਣ ਸ਼ਾਇਦ ਸਿੱਧੇ ਰਾਹ ਪੈ ਜਾਣ ਮਗਰ ਅੱਜ ਜੋ ਕਾਰਾ ਹੋਇਆ ਅੱਜ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਅਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫੈਸਲਾ ਕਰਾਇਆ ਇਸ ਤੋਂ ਮਾੜਾ ਫੈਸਲਾ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਨਹੀਂ ਹੋਏਗਾ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ ਜਿਨ੍ਹਾਂ ਲੋਕਾਂ ਦੇ ਖਿਲਾਫ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ ਜਿਸ ਅਕਾਲੀ ਦਲ ਨੂੰ ਬਚਾਉਣ ਵਸੇ ਅਕਾਲੀ ਦਲ ਦੀ ਭਰਤੀ ਦਾ ਜਿਹੜਾ ਸਿਸਟਮ ਜਥੇਦਾਰ ਸਾਹਿਬ ਨੇ ਬਣਾਇਆ ਸੀ ਉਹਨੂੰ ਸਾਰੇ ਛੇਕੇ ਟੰਗਤਾ ਗਿਆ ਔਰ ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਮੁਤਲ ਕੀਤਾ ਮੈਂ ਸਮਝਦਾ ਇੱਕ ਕਾਲਾ ਇਤਿਹਾਸ ਲਿਖਿਆ ਹੈ ਜੀ ਬੀਸੀ ਵੱਲੋਂ ਕਹਿ ਰਹੇ ਕਿ ਉਹਨਾਂ ਤੇ ਜਿਹੜੇ ਦੋਸ਼ ਲੱਗੇ ਉਹ ਸਾਬਿਤ ਹੋਏ ਨੇ ਜਿਸ ਕਰਕੇ ਉਹਨਾਂ ਨੂੰ ਮਦਦ ਦਿੱਤੀ ਦੋਸ਼ ਉਹਨਾਂ ਤੇ ਉੱਤੇ ਕਿਹੜੇ ਲੱਗੇ ਨੇ ਇਹ ਵੀ ਧਾਮੀ ਸਾਹਿਬ ਦੱਸ ਦੇਣ ਜਿੱਥੇ ਤੱਕ ਮੈਨੂੰ ਸੁਣਨ ਨੀ ਚਾਇਆ ਕਿ ਉਹ ਕਿਹਾ ਜਾ ਰਿਹਾ ਜੀ ਕਿ ਇਹ ਦੋਸ਼ ਨੇ ਕਿ ਇਹਨਾਂ ਦੀ ਭਾਜਪਾ ਦੇ ਨਾਲ ਸਾਝ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਝ ਹੈ ਸੋ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਆਪ ਦੱਸ ਦਿਨ ਕਿ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਥਾਪਿਆ ਉਹਨਾਂ ਦੀ ਪਾਰਟੀ ਦੀ 25 ਸਾਲ ਸਾਝ ਰਹੀ ਹੈ ਉਸ ਇਸ ਸੂਬੇ ਦੀ ਸਿਆਸਤ ਜਿਹੜੀ ਹੈ ਉਸ ਹੀ ਭਾਜਪਾ ਦੇ ਨਾਲ ਅਲਾਈਅੰਸ ਕਰਕੇ ਉਹਨਾਂ ਨੇ ਸਰਕਾਰਾਂ ਚਲਾਈ ਹੈ ਸੋ ਇਹ ਜਿਹੜੇ ਦੋਸ਼ ਲਾਣੇ ਮੈਂ ਸਮਝਦਾ ਸਿਰਫ ਇੱਕ ਪਰਦਾਪਾਨ ਦੀ ਗੱਲ ਹੈ ਮਗਰ ਸਿੱਧੇ ਤੌਰ ਦੇ ਉੱਤੇ ਇਹ ਬਦਲਾਖੋਰੀ ਦੀ ਰਾਜਨੀਤੀ ਹੋਈ ਹੈ ਜਿਹੜਾ ਫੈਸਲਾ ਗਿਆਨੀ ਹਰਦੀਪ ਸਿੰਘ ਦਾ ਚੁਲਿਆ ਗਿਆ ਆਉਣ ਵਾਲੇ ਸਮੇਂ ਚ ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬਾਂ ਦਾ ਕਾਰਜ ਸਭਿਆਨ ਵਿੱਚ ਵੀ ਫੈਸਲਾ ਲੈ ਸਕਦੇ ਦੇਖੋ ਇਹ ਤੇ ਹੁਣ ਸਿੰਘ ਸਾਹਿਬਾਂ ਨੂੰ ਫੈਸਲਾ ਲੈਣਾ ਚਾਹੀਦਾ ਹੈ ਇਹ ਉਹਨਾਂ ਦਾ ਅਧਿਕਾਰ ਖੇਤਰ ਮੈਂ ਕੁਝ ਨਹੀਂ ਕਹ ਸਕਦਾ ਮਗਰ ਅੱਜ ਇਹ ਸਾਰੇ ਜਥੇਦਾਰ ਸਾਹਿਬਾਂ ਨੂੰ ਸਮੂਜੀ ਕੌਮ ਨੂੰ ਸਮੂਜੀ ਕਮੇਟੀਆਂ ਨੂੰ ਸਿੰਘ ਸਾਹਿਬ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਜੇ ਅਗਰ ਅੱਜ ਵੀ ਐਸੀ ਲੋਕ ਸੁੱਤੇ ਰਹਿ ਗਏ ਅੱਜ ਵੀ ਜਥੇਦਾਰ ਉਹਨਾ ਸੁੱਤੇ ਰਹਿ ਗਏ ਆਪਸ ਵਿੱਚ ਇਕਤਾ ਨਾ ਦਿਖਾਈ ਤੇ ਮੈਂ ਸਮਝਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਬ ਸਾਹਿਬ ਦੀ ਜਿਹੜੀ ਪ੍ਰਭੂਸਤਾ ਇਹ ਬਹੁਤ ਘਟੇਗੀ ਲੋਕਾਂ ਦੇ ਵਿੱਚੋਂ ਆਸਥਾ ਖਤਮ ਹੋਏਗੀ ਸੋ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਉਹਨਾਂ ਇਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਲੋੜ ਹੈ ਜਿਨ੍ਹਾਂ ਨੇ ਹਮੇਸ਼ਾ ਸ਼ਰੋਮਣੀ ਕਮੇਟੀਆਂ ਵਰਤੀਆਂ ਅਕਾਲ ਤਖਬ ਸਾਹਿਬ ਨੂੰ ਵਰਤਦੇ ਰਹੇ ਐ ਜਿੱਥੋਂ ਮੁੱਦਾ ਸ਼ੁਰੂ ਹੋਇਆ ਅੱਜ ਵਾਪਸ ਲਿਆ ਕੇ ਉੱਥੇ ਹੀ ਖੜੇ ਕਰਤਾ ਗਿਆ ਕਿ ਅਕਾਲ ਤਖਬ ਸਾਹਿਬ ਨੂੰ ਆਪਣੀ ਜਿਹੜੀ ਰਾਜਨੀਤਿਕ ਰੋਟੀਆਂ ਸੇਕਣ ਵਸੇ ਵਰਤਿਆ ਗਿਆ ਸੀ ਜਿੱਥੋਂ ਡੇਰੇ ਦੀ ਮਾਫੀ ਦੀ ਗੱਲਾਂ ਸ਼ੁਰੂ ਹੋਈਆਂ ਸੀ ਅੱਜ ਵਾਪਸ ਸਾਰੀ ਗੱਲ ਕਰਕੇ ਉਸੇ ਜਗ੍ਹਾ ਤੇ ਖੜੇ ਕਰਤੀ। ਜੀ ਕੱਲ੍ਹ ਕੱਲ੍ਹ ਦੋ ਵਾਰੀ ਜਿਹੜਾ ਅਕਾਲ ਤਖਤ ਸਾਹਿਬ ਦੇ ਦਸ ਦਰ ਗਿਆਨੀ ਰਖਬੀਰ ਸਿੰਘ ਜੀ ਨੇ ਕਿਹਾ ਕਿ ਇਹ ਅਧਿਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ। ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਪੰਚਾਇਤ ਪ੍ਰਬੰਧਕ ਕਮੇਟੀ ਦੇ ਕਾਰਜ ਤੋਂ ਜਿੰਨੀ ਸੰਤਨੀ ਔਰ ਅੱਜ ਫੈਸਲਾ ਜਿਹੜਾ ਗਿਆ ਵੀ ਹਰ ਦੇ ਖਿਲਾਫ ਨਾਮ ਤੱਕ ਦੇਖੋ ਮੈਂ ਇਹ ਤੇ ਬਾਰ-ਬਾਰ ਗੱਲ ਕਰ ਰਿਹਾ ਕਿ ਅੱਜ ਜਿਹੜਾ ਕਾਲਾ ਦਿਵਸ ਅਸੀਂ ਕਰਕੇ ਕਹਿ ਰਿਹਾ ਕਿ ਜਿਹੜਾ ਜਥੇਦਾਰ ਨੂੰ ਹਟਾਉਣ ਦਾ ਤਣਾ ਅਧਿਕਾਰ ਖੇਤਰ ਹੀ ਨਹੀਂ ਹੈ। ਅੱਜ ਤੁਸੀਂ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਇਹ ਫੈਸਲੇ ਲੋਗੇ ਤੇ ਮੈਂ ਸਮਝਦਾ ਕਿ ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਹੈ ਉਹਦੀ ਵੀ ਅਗਵਾ ਕੀਤੇ ਜਾ ਰਹੀ ਹੈ ਉਹਦਾ ਵੀ ਉਲੰਘਣ ਕੀਤਾ ਜਾ ਰਿਹਾ ਹੈ ਕੀ ਲੱਗਦਾ ਕਿ ਫਕਰੇ ਕੌਮ ਵਾਪਸ ਨਹੀਂ ਸਾਰਾ ਕੁਝ ਕਰਿਆ ਜਾਂਦਾ ਨਹੀਂ ਫਕਰੇ ਕੌਮ ਤੋਂ ਵਾਪਸ ਲੈ ਲਿਆ ਗਿਆ ਹੁਣ ਤੇ ਕੋਈ ਖਿਤਾਬ ਐਫੁਜਹਰੀਆ ਨਹੀਂ ਅਕਾਲੀ ਦਲ ਦੀ ਆਪਰਦਾਨਗੀਆ ਅਕਾਲੀ ਦਲ ਤੇ ਕਾਬਜ਼ ਰਹਿਣ ਵਸੇ ਸਾਰਾ ਕੁਝ ਕੀਤਾ ਜਾ ਰਿਹਾ ਅੱਜ ਸਿੰਘ ਸਾਹਿਬ ਉਹਨਾਂ ਨੇ ਜਿਹੜੀ ਉਹਦੀ ਭਰਤੀ ਦੀ ਗੱਲ ਕੀਤੀ ਸੀ ਮੇਰੇ ਹਿਸਾਬ ਨਾਲ ਕੱਲ ਜਿਹੜੀ ਮੀਟਿੰਗ ਬੁਲਾਈ ਹੋਈ ਹੈ ਹੁਣ ਉਹਦੇ ਵਿੱਚ ਵੀ ਫੈਸਲਾ ਐਫਓ ਜਾ ਹੋਣਾ ਚਾਹੀਦਾ ਹੈ ਕਿ ਅਕਾਲੀ ਦਲ ਦੀ ਪਰਤੀ ਬਿਲਕੁਲ ਨਿਰਪੱਖ ਹੋਵੇ ਉਹਦੇ ਉੱਤੇ ਜਿਹੜੀ ਕਮੇਟੀ ਬਣਾਈ ਹੈ ਉਸ ਕਮੇਟੀ ਨੂੰ ਸਟ੍ਰਿਕਟਲੀ ਕਿਹਾ ਜਾਏ कि ਤੁਸੀਂ ਇਹਦੇ ਉੱਤੇ ਕੰਮ ਕਰੋ ਔਰ ਜਿਹੜਾ ਇਹਦੇ ਉੱਤੇ ਕੰਮ ਨਾ ਕਰੇ ਉਹਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੰਗਿਆਨ ਲੈਣਾ ਚਾਹੀਦਾ। ਕਲਕਾ ਵੀ ਕੀ ਲੱਗਦਾ ਕਿ ਸ਼੍ਰੋਮਣੀ ਪੁੱਤਰ ਦਾ ਪ੍ਰਬੰਧਕ ਕਮੇਟੀ ਮਾਈਕ ਥਲੇ ਗਾ ਲੋ ਥੋੜੇ। ਅਕਾਲ ਤਖਤ ਸਾਹਿਬ ਦੇ ਹੁਕਮ ਅਕਾਲ ਤਖਤ ਸਾਹਿਬ ਦੇ ਹੁਕਮ ਅੰਦਰ ਦੇ ਵਿੱਚ ਉਹ ਆਧਾਰ ਜੋ ਸ਼੍ਰੋਮਣੀ ਕਹਿੰਦਾ ਦੁਬਾਰਾ ਦੇਖੋ ਜਿਸ ਆਧਾਰ ਨੂੰ ਲੱਭ ਰਹੇ ਆ ਆਜਾ ਕਾਲੀ ਦਲ ਉਥੇ ਕਿਦੜੇ ਵੀ ਨੇੜੇ ਤੇੜੇ ਵੀ ਨਹੀਂ ਖੜਾ ਹੋ ਰਿਹਾ। ਕੋਈ ਸੰਗਤ ਦੇ ਵਿੱਚ ਤੁਹਾਡਾ ਆਧਾਰ ਬੰਨਾ ਬੜਾ ਜ਼ਰੂਰੀ ਹੈ ਔਰ ਸੰਗਤ ਦੇ ਵਿੱਚ ਆਧਾਰ ਤਦੋਂ ਬੰਦਾ ਜਿੱਥੇ ਸੰਗਤ ਆ ਕੇ ਨਕਮਸਤਕ ਹੁੰਦੀ ਹੈ ਮੱਥਾ ਟੇਕਦੀ ਹੈ ਉਸ ਜਗ੍ਹਾ ਦੇ ਉੱਤੇ ਤੁਸੀਂ ਉਹਦੀ ਆਗਿਆ ਨੂੰ ਉਹਨਾਂ ਦੇ ਹੁਕਮਾਂ ਨੂੰ ਜਦ ਅਵਗਿਆ ਕਰੋ ਉਹਨਾਂ ਦੀਆਂ ਤੇ ਸੰਗਤ ਕਦੀ ਵੀ ਤੁਹਾਡੇ ਨਾਲ ਨਹੀਂ ਜੁੜ ਸਕਦੀ ਸੋ ਉਸ ਨੂੰ ਬਚਾਉਣ ਵਾਸਤੇ ਜਿਹੜਾ ਵੀ ਕੁਝ ਕੀਤਾ ਜਾ ਰਿਹਾ ਮੈਂ ਸਮਝਦਾ ਇਹ ਤਾਂ ਵੀ ਇਹ ਸਾਰਾ ਕੁਝ ਜਿਹੜੇ ਉਹ ਖਰਾਬ ਹੋਇਆ ਔਰ ਅੱਗੇ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬੁਰੇ ਨਜ਼ਰ ਆ ਰਹੇ ਲੱਗਦਾ ਨਹੀਂ ਕਿਸੇ ਵਾਸਤੇ ਦੋ ਫਾੜ ਕਿਤੇ ਜਾਣ ਇੱਕ ਪਾਸੇ ਸ਼ਰਮਣੀ ਕਮੇਟੀ ਪਾਸੇ ਸ਼੍ਰੀ ਅਕਾਲ ਤੁਸੀਂ ਦੇਖੋ ਬਿਲਕੁਲ ਇਹ ਫਾੜ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਗਰ ਸ਼ਰਮਣੀ ਕਮੇਟੀ ਇਹ ਸਮਝਣਾ ਚਾਹੀਦਾ ਹੈ ਭਾਵੇਂ ਉਹਦੀ ਅਪੁਆਇੰਟਮੈਂਟ ਦਾ ਜਿਹੜਾ ਵਿਧਿਵਿਧਾਨ ਹੈ ਜਥੇਦਾਰ ਸਾਹਿਬ ਦਾ ਉਹ ਭਾਵੇਂ ਸ਼ਰਮਣੀ ਕਮੇਟੀ ਦੇ ਅਧਿਕਾਰ ਖੇਤਰ ਜਾਂਦਾ ਮਗਰ ਸ਼੍ਰੋਮਣੀ ਸ਼੍ਰੀ ਅਕਾਲ ਤਖਸਾਲ ਸਰਬੋਸਤ ਸੰਸਥਾ ਔਰ ਸ਼੍ਰੀ ਅਕਾਲ ਤਖਸਾਲ ਦੇ ਜਥੇਦਾਰ ਦਾ ਫੈਸਲਾ ਜਿਹੜਾ ਪੂਰੀ ਕੌਮ ਮੰਦੀ ਹੈ ਨਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਸੇ ਹੁਣ ਅਕਾਲ ਤਖਸਾਲ ਦੇ ਜਥੇਦਾਰ ਸਾਹਮਣੂ ਇਹਦੇ ਉੱਤੇ ਸੀਰੀਅਸ ਨੋਟ ਲੈਣਾ ਪਏਗਾ ਸੀਰੀਅਸ ਸੰਗਿਆਨ ਲੈਣਾ ਪਏਗਾ ਕਿ ਅੱਜ ਕੌਮ ਨੂੰ ਇੱਕ ਪਾਸੇ ਖੜਾ ਕਰਨਾ ਹੈ ਤੇ ਅਕਾਲ ਤਖਸਾਲ ਦੀ ਸਰਵੋਚਤਾ ਨੂੰ ਉਹਦੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਬਚਾਉਣ ਵਸੇ ਜਿਹੜਾ ਅੱਜ ਫੈਸਲਾ ਉਹ ਗਿਆਨੀ ਰਗਵੀਰ ਸਿੰਘ ਹੁਣ ਉਹਨੂੰ ਲੈਣਾ ਪਏਗਾ ਜਿਸ ਤਰ੍ਹਾਂ ਦੇ ਨਾਲ ਸ਼ਰਮਨੀ ਕਰਦਾ ਦਾ ਲਗਾਤਾਰ ਦਬਾਅ ਵਾ ਕਾਂਤਖਰ ਸਾਹਿਬ ਦੇ ਅੱਗੇ ਕਿਸੇ ਦੇ ਬਣਿਆ ਹੋਇਆ ਲੱਗਦਾ ਕਿ ਜਥੇਦਾਰ ਸਾਹਿਬ ਇਕੱਠੇ ਹੋ ਕੇ ਗਿਆਨੀ ਹਾਪੀ ਸਿੰਘ ਦੇ ਹੱਕ ਦੇ ਵਿੱਚ ਨਾਰਾ ਮਾਰ ਦੇਖੋ ਇਹ ਤੇ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦੀ ਸੋਚ ਹੈ ਮੈਂ ਜਥੇਦਾਰ ਸਾਹਿਬ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਬਟ ਮੈਂ ਦਿੱਲੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਜ਼ਰੂਰ ਕਹਿ ਸਕਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਦ ਵੀ ਆਵਾਜ਼ ਮਾਰਨਗੇ ਕੌਮ ਦੀ ਇਕਤਰਤਾ ਵਸੇ ਕੌਮ ਦੀ ਚੜ੍ਹਤ ਵਸੇ ਜੋ ਵੀ ਫੈਸਲਾ ਸੀਰ ਅਕਾਲਤਖ ਸਾਹਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਖੜੇ ਬੱਤੇ ਪ੍ਰਵਾਨ ਕਰੇਗੀ